ਵਡਭਾਗੇ ਹੋ ਜੋ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਗਿਆਨ ਦੇ ਮਹਾਨ ਮਹਾਨ ਸਾਗਰ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਗੁਰਬਾਣੀ ਦੇ ਨਾਲ ਜੁੜਨ ਦਾ ਆਪਾਂ ਯਤਨ ਕਰ ਰਹੇ ਹਾਂ। ਲੜੀਵਾਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਵਿਚਾਰ ਸਾਂਝੀ ਕਰਦੇ ਆ ਰਹੇ ਹਾਂ। ਸ੍ਰੀ ਰਾਗ ਦੀ ਬਾਣੀ ਆਪਾਂ ਸਰਵਣ ਕਰ ਰਹੇ ਹਾਂ ਕਈ ਦਿਨਾਂ ਤੋਂ। ਅੱਜ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮਝਾਣਾ ਹੈ। ਸ੍ਰੀ ਰਾਗ ਮਹੱਲਾ ਪਹਿਲਾ। ਭਲੀ ਸਰੀ ਜੇ ਉਭਰੀ ਹਉਮੈ ਮੁਈ ਕਰਾਹੋ, ਦੂਤ ਲਗੇ ਫਿਰ ਚਾਕਰੀ ਸਤਿਗੁਰ ਕਾ ਵੇਸਾਹੋ। ਕਲਪ ਤਿਆਗੀ ਬਾਦ ਹੈ ਸੱਚਾ ਵੇ ਪਰਵਾਹੋ। ਪਿੱਛੇ ਆਪਾਂ ਬਹੁਤ ਬਰੀਕੀ ਦੇ ਨਾਲ ਸਰਵਣ ਕਰਕੇ ਆਏ ਹਾਂ, ਬਹੁਤ ਉਦਾਹਰਣ ਦੇ ਕੇ ਧੰਨ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਹੈ ਕਿ ਭਾਈ ਰੱਬ ਦੇ ਨਾਲ, ਪਰਮਾਤਮਾ ਦੇ ਨਾਲ ਕਿਵੇਂ ਜੁੜਨਾ ਹੈ। ਉੱਥੇ ਤੱਕ ਆਪਾਂ ਨੇ ਜੁੜਨਾ ਕੀਤੀ ਹੈ ਤੇ ਜਿਹੜੇ ਜੁੜ ਜਾਂਦੇ ਨੇ ਫਿਰ ਉਹਨਾਂ ਨੂੰ ਕੀ ਮਿਲਦਾ ਹੈ, ਕਿਵੇਂ ਦੀ ਉਹਨਾਂ ਦੀ ਜ਼ਿੰਦਗੀ ਹੁੰਦੀ ਹੈ, ਜ਼ਿੰਦਗੀ ਕਿਵੇਂ ਵਰਤਦੀ ਹੈ। ਅੱਜ ਦੇ ਸਬਜੈਕਟ ਦੇ ਵਿੱਚ ਪਾਤਸ਼ਾਹ ਜੀ ਨੇ ਇਹ ਸਮਝਾਉਣਾ ਹੈ। ਪਿੱਛੇ ਆਪਾਂ ਨੇ ਕੱਲ੍ਹ ਰੋਜ਼ ਸਰਵਣ ਕੀਤੀ ਸੀ ਪੰਕਤੀਆਂ, ਸੱਚ ਮਿਲੈ ਸੱਚ ਉਪਜੈ ਸੱਚ ਮਾਹੇ ਸਾਚ ਸਮਾਏ। ਜਿਹਨੂੰ ਉਹ ਸੱਚਾ ਰੱਬ ਮਿਲ ਗਿਆ, ਸੱਚਾ ਪ੍ਰਮਾਤਮਾ ਮਿਲ ਗਿਆ, ਫਿਰ ਉਹ ਸੱਚੇ ਦੇ ਵਿੱਚ ਹੀ ਸਮਾ ਜਾਂਦੇ ਨੇ ਤੇ ਸੱਚਾ ਉਹਨਾਂ 'ਚ ਸਮਾ ਜਾਂਦਾ ਹੈ। ਫਿਰ ਰੱਬ ਤੇ ਭਗਤ ਦੇ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ, ਉਹ ਇੱਕੋ ਜਿਹੇ ਹੋ ਜਾਂਦੇ ਨੇ। ਜਦੋਂ ਇਹ ਗੱਲ ਬਣ ਜਾਂਦੀ ਹੈ ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਭਲੀ ਸਰੀ ਜੇ ਉਭਰੀ ਹਉਮੈ ਮੁਈ ਕਰਾਹੇ। ਕਹਿੰਦੇ ਮੈਂ ਆਪਣੇ ਇਸ ਜੀਵਨ ਤੋਂ, ਇਸ ਜ਼ਿੰਦਗੀ ਤੋਂ ਬਲਿਹਾਰਨੇ ਜਾਂਦਾ ਹਾਂ। ਭਲੀ ਇਹ ਚੰਗੀ ਹੋ ਗਈ ਹੈ ਜ਼ਿੰਦਗੀ, ਹੁਣ ਇਹ ਜੀਵਨ ਬਹੁਤ ਚੰਗਾ ਬਣ ਗਿਆ। ਕਿਉਂ? ਕਿਉਂਕਿ ਮੈਂ ਰੱਬ ਨੂੰ, ਪਰਮਾਤਮਾ ਨੂੰ ਪਾ ਲਿਆ। ਤੇ ਜਦੋਂ ਤੋਂ ਉਹਨੂੰ ਪਾਇਆ ਹੈ, ਕਹਿੰਦੇ ਨੇ ਹਉਮੈ ਮੁਈ ਕਰਾਹੋ। ਇਹ ਹਉਮੈ ਜਿਹੜੀ ਹੈ ਇਸ ਜ਼ਿੰਦਗੀ ਦੇ ਵਿੱਚੋਂ ਬਾਹਰ ਚਲੀ ਗਈ, ਹਉਮੈ ਜਿਹੜੀ ਹੈ ਖਤਮ ਹੋ ਗਈ ਹੈ, ਜ਼ਿੰਦਗੀ ਦੇ ਘਰ ਤੋਂ ਹਉਮੈ ਬਾਹਰ ਚਲੀ ਗਈ ਹੈ। ਤੇ ਹਉਮੈ ਕਦੋਂ ਬਾਹਰ ਜਾਂਦੀ ਹੈ? ਜਦੋਂ ਉਹ ਰੱਬ ਇਸ ਹਿਰਦੇ ਦੇ ਵਿੱਚ ਆ ਕੇ ਵਸਦਾ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਮੈਂ ਮੈਂ ਕਹਿੰਦਿਆਂ ਜ਼ਿੰਦਗੀ ਚਲੀ ਜਾਂਦੀ ਹੈ, ਪਰ ਗੱਲ ਉਦੋਂ ਬਣੇਗੀ ਜਦੋਂ ਤੂੰ ਤੂੰ ਕਹਿਣਾ ਸ਼ੁਰੂ ਕਰ ਦਿੱਤਾ। ਸਭ ਕੁਛ ਤੂੰ ਹੈ, ਤੂੰ ਹੈ ਮੇਰੇ ਪਿਆਰੇ। ਐ ਰੱਬ ਜੀ, ਸਭ ਕੁਝ ਤੂੰ ਹੈ।
ਤੇਰੇ ਤੋਂ ਇਲਾਵਾ ਕੁਝ ਹੈ ਹੀ ਨਹੀਂ ਸੰਸਾਰ ਦੇ ਵਿੱਚ, ਤੂੰ ਹੀ ਵਰਤ ਰਿਹਾ, ਹਰ ਪਾਸੇ ਤੇਰਾ ਹੀ ਜ਼ੋਰ ਹੈ, ਤੇਰਾ ਹੀ ਹੁਕਮ ਵਰਤ ਰਿਹਾ। ਜਦੋਂ ਤੂੰ ਕਹਿਣਾ ਸ਼ੁਰੂ ਕਰ ਦਿੱਤਾ, ਪਾਤਸ਼ਾਹ ਜੀ ਕਹਿੰਦੇ ਨੇ ਉਦੋਂ ਗੱਲ ਬਣਨੀ ਸ਼ੁਰੂ ਹੋ ਜਾਂਦੀ ਹੈ, ਫਿਰ ਅੰਦਰੋਂ ਹਉਮੈ ਵੀ ਬਾਹਰ ਚਲੀ ਜਾਂਦੀ ਹੈ। ਅੱਗੇ ਪਾਤਸ਼ਾਹ ਜੀ ਹੋਰ ਵੀ ਡੂੰਘਾਈ ਤੱਕ ਲੈ ਕੇ ਜਾਂਦੇ ਨੇ, ਕਹਿੰਦੇ ਨੇ ਦੂਤ ਲਗੇ ਫਿਰ ਚਾਕਰੀ, ਸਤਿਗੁਰ ਕਾ ਵਿਸਾਹੋ। ਦੂਤ ਕਿਹੜੇ ਨੇ? ਵਿਕਾਰਾਂ ਨੂੰ ਕਿਹਾ ਪਾਤਸ਼ਾਹ ਜੀ, ਜਿਹੜੇ ਵਿਕਾਰ ਸਾਰੀ ਜ਼ਿੰਦਗੀ ਬੰਦੇ ਨੂੰ ਖਾਂਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੀ ਜ਼ਿੰਦਗੀ ਲੁੱਟਦੇ ਨੇ ਪਿਆਰ ਵਾਲੇ। ਤੇ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਇਹਦੀ ਇੰਨੀ ਸੋਹਣੀ ਕੀਮਤੀ ਜ਼ਿੰਦਗੀ ਕਿਵੇਂ ਲੁੱਟੀ ਗਈ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨੇ ਜਦੋਂ ਰੱਬ ਮਿਲ ਗਿਆ, ਪਰਮਾਤਮਾ ਮਿਲ ਗਿਆ, ਅੰਦਰੋਂ ਹਉਮੈ ਬਾਹਰ ਚਲੀ ਗਈ, ਫਿਰ ਇਹ ਜਿਹੜੇ ਦੂਤ ਨੇ, ਇਹ ਵਿਕਾਰ ਨੇ, ਇਹ ਵੀ ਤੇਰੇ ਚਾਕਰ ਬਣ ਜਾਂਦੇ ਨੇ, ਨੌਕਰ ਬਣ ਜਾਂਦੇ ਨੇ, ਤੇਰਾ ਕਿਹਾ ਮੰਨਦੇ ਨੇ, ਤੇਰੇ ਕਹਿਣ ਦੇ ਵਿੱਚ ਇਹ ਚੱਲਦੇ ਨੇ। ਕਿਉਂ? ਕਿਉਂਕਿ ਤੂੰ ਗੁਰੂ ਵਾਲਾ ਬਣ ਗਿਆ। ਸਤਿਗੁਰ ਕਾ ਵੇਸਾਹ, ਤੈਨੂੰ ਗੁਰੂ ਦੇ ਨਾਲ ਪਿਆਰ ਹੋ ਗਿਆ, ਤੇਰੀ ਪ੍ਰੀਤ ਜੁੜ ਗਈ ਹੈ। ਹੁਣ ਕੇਵਲ ਤੇ ਕੇਵਲ ਗੁਰੂ ਹੀ ਹੈ ਤੇਰੇ ਹਿਰਦੇ ਦੇ ਅੰਦਰ। ਫਿਰ ਕਹਿੰਦੇ ਨੇ ਕਲਪ ਤਿਆਗੀ ਬਾਦ ਹੈ ਸੱਚਾ ਬੇਪਰਵਾਹੋ। ਕਲਪ ਕਹਿੰਦੇ ਨੇ ਕਲਪਨਾ ਕਰਨਾ। ਬੜਾ ਕੁਝ ਬੰਦਾ ਸੋਚਦਾ ਹੈ ਸਵੇਰ ਤੋਂ ਸ਼ਾਮਾਂ ਤੱਕ, ਮੈਂ ਇਹ ਕਰ ਲਵਾਂ, ਉਹ ਕਰ ਲਵਾਂ, ਮੈਨੂੰ ਇਹ ਮਿਲ ਜਾਵੇ, ਉਹ ਮਿਲ ਜਾਵੇ। ਬਹੁਤ ਕੁਝ ਬੰਦਾ ਸੋਚਦਾ ਹੈ, ਬੜੀਆਂ ਲੰਮੀਆਂ ਲੰਮੀਆਂ ਇਹਦੀਆਂ ਸੋਚਾਂ ਨੇ। ਕਹਿੰਦੇ ਨੇ ਪਰ ਇਹ ਸੋਚਾਂ ਵੀ ਖਤਮ ਹੋ ਜਾਣਗੀਆਂ ਜਦੋਂ ਉਹ ਰੱਬ, ਉਹ ਪਰਮਾਤਮਾ ਤੈਨੂੰ ਮਿਲ ਗਿਆ, ਸੱਚਾ ਬੇਪਰਵਾਹ ਮਿਲ ਗਿਆ, ਉਹ ਵਾਹਿਗੁਰੂ ਮਿਲ ਗਿਆ। ਇਹ ਸੋਚਾਂ ਸੋਚਣ ਦੀ ਲੋੜ ਹੀ ਨਹੀਂ ਤੈਨੂੰ ਪੈਣੀ। ਫਿਰ ਕਹਿੰਦੇ ਨੇ ਮਨ ਰੇ ਸੱਚ ਮਿਲੈ ਪਉ ਜਾਈ। ਐ ਮੇਰਿਆ ਮਨਾ, ਉਸ ਰੱਬ ਨੂੰ, ਪਰਮਾਤਮਾ ਨੂੰ ਮਿਲ। ਜਦੋਂ ਉਹ ਸੱਚਾ ਮਿਲ ਗਿਆ ਤੇ ਅੰਦਰੋਂ ਸਾਰਾ ਡਰ ਖਤਮ ਹੋ ਜਾਣਾ ਹੈ, ਅੰਦਰੋਂ ਸਾਰਾ ਡਰ ਖਤਮ ਹੋ ਜਾਣਾ ਹੈ। ਡਰ ਬੜਾ ਲੱਗਦਾ ਬੰਦੇ ਨੂੰ ਮੌਤ ਤੋਂ, ਸਭ ਤੋਂ ਵੱਡਾ ਡਰ ਮੌਤ ਦਾ ਡਰ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨੇ ਜਦੋਂ ਉਹ ਰੱਬ, ਉਹ ਸੱਚਾ ਮਿਲ ਗਿਆ, ਇਹ ਡਰ ਜਿਹੜਾ ਹੈ ਖਤਮ ਹੋ ਜਾਣਾ ਹੈ। ਬਾਬਾ ਬੁੱਢਾ ਜੀ ਨੇ ਇਹੀ ਸਵਾਲ ਕੀਤਾ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆ ਕੇ ਕਿ ਪਾਤਸ਼ਾਹ ਜੀ, ਮੌਤ ਤੋਂ ਬੜਾ ਡਰ ਲੱਗਦਾ ਹੈ, ਮੇਰਾ ਡਰ ਦੂਰ ਕਰੋ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮਝਾਇਆ ਸੀ ਕਿ ਬੱਚਿਆ, ਤੇਰੀ ਉਮਰ ਅਜੇ ਖਾਣ ਪੀਣ ਦੀ, ਮੌਜਾਂ ਮਸਤੀਆਂ ਕਰਨ ਦੀ ਅਜੇ 5 ਸਾਲਾਂ ਦੀ ਤੇਰੀ ਉਮਰ ਹੈ, ਤੈਨੂੰ ਕੀ ਮੌਤ ਦਾ ਡਰ ਪੈ ਗਿਆ? ਆਨੰਦ ਮਾਣ ਜ਼ਿੰਦਗੀ ਦਾ, ਜ਼ਿੰਦਗੀ ਬੜੀ ਔਖੀ ਮਿਲਦੀ ਹੈ। ਕਹਿੰਦੇ ਨਹੀਂ ਨਹੀਂ, ਮੈਨੂੰ ਦੱਸੋ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਦੱਸਿਆ ਸੀ, ਚਰਨਾਂ ਦੇ ਨਾਲ ਐਸਾ ਲਾਇਆ, ਕਿੰਨੇ ਸਾਲ ਫਿਰ ਸੇਵਾ ਕੀਤੀ, ਸਿੱਖੀ ਦਾ ਸਤੰਭ ਬਣ ਕੇ ਬਾਬਾ ਬੁੱਢਾ ਜੀ ਉਭਰੇ। ਮੌਤ ਦਾ ਡਰ ਕੌਣ ਦੂਰ ਕਰ ਸਕਦਾ ਹੈ? ਗੁਰੂ ਹੀ ਹੈ ਜਿਹਨੇ ਤੇਰੇ ਮੌਤ ਦਾ ਡਰ ਦੂਰ ਕਰਨਾ ਹੈ। ਭੈ ਬਿਨ ਨਿਰਭਉ ਕਿਉ ਥੀਐ, ਗੁਰਮੁਖ ਸ਼ਬਦ ਸਮਾਈ।
ਹੁਣ ਜੇ ਮੌਤ ਦਾ ਡਰ ਨਹੀਂ ਹੋਏਗਾ ਤੇ ਰੱਬ ਤੁਹਾਨੂੰ ਚੇਤੇ ਨਹੀਂ ਆਏਗਾ। ਰੱਬ ਕਦੋਂ ਚੇਤੇ ਆਉਂਦਾ ਹੈ? ਇਹ ਬਹੁਤ ਸੋਹਣੀ ਵਿਧ ਰੱਬ ਨੇ, ਪਰਮਾਤਮਾ ਨੇ ਬਣਾਈ ਹੋਈ ਹੈ ਸੰਸਾਰ ਦੇ ਵਿੱਚ। ਬਹੁਤ ਸੁੱਖ ਆ ਗਿਆ, ਖੁਸ਼ੀਆਂ ਆ ਗਈਆਂ, ਆਨੰਦ ਆ ਗਿਆ। ਉਸ ਆਨੰਦ ਦੇ ਵਿੱਚ ਇੰਨਾ ਅਸੀਂ ਰੁੱਝ ਜਾਂਦੇ ਹਾਂ, ਉਹ ਰੱਬ ਚੇਤੇ ਨਹੀਂ ਆਉਂਦਾ, ਪਰਮਾਤਮਾ ਚੇਤੇ ਨਹੀਂ ਆਉਂਦਾ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਮਾੜਾ ਜਿਹਾ ਦੁੱਖ ਆ ਗਿਆ, ਥੋੜ੍ਹਾ ਜਿਹਾ ਵੀ ਕਸ਼ਟ ਜ਼ਿੰਦਗੀ ਤੇ ਆ ਗਿਆ, ਜ਼ਿੰਦਗੀ ਨੂੰ ਖਤਰਾ ਹੋ ਗਿਆ ਕਿ ਹਾਂ ਹੁਣ ਜਾਣਾ ਮੌਤ ਵੱਲ ਨੂੰ, ਫਿਰ ਇੱਕਦਮ ਰੱਬ ਚੇਤੇ ਆਉਂਦਾ ਹੈ, ਪਰਮਾਤਮਾ ਚੇਤੇ ਆਉਂਦਾ ਹੈ। ਇਹ ਵਿਧ ਬਣਾਈ ਹੋਈ ਹੈ। ਭੈ ਤੋਂ ਬਿਨਾਂ ਤੈਨੂੰ ਵੀ ਰੱਬ ਚੇਤੇ ਨਹੀਂ ਆਏਗਾ। ਭੈ ਬਿਨ ਨਿਰਭਉ ਕਿਉ ਥੀਐ? ਉਹ ਨਿਰਭਉ ਜਿਹੜਾ ਹੈ, ਜਿਹਨੂੰ ਕਿਸੇ ਦਾ ਡਰ ਨਹੀਂ, ਕਿਵੇਂ ਨਜ਼ਰ ਆਏਗਾ? ਜੇ ਭੈ ਹੀ ਨਹੀਂ ਤੈਨੂੰ ਹੋਏਗਾ। ਵੀ ਸ਼ਬਦ ਸਮਾਏ, ਪਾਤਸ਼ਾਹ ਜੀ ਕਹਿੰਦੇ ਨੇ, ਉਹ ਤੇ ਸ਼ਬਦ ਦੇ ਵਿੱਚ ਸਮਾਇਆ ਹੋਇਆ ਹੈ। ਅਥਾਹ ਸਮੁੰਦਰ 1430 ਅੰਗਾਂ ਦਾ ਸਾਡੇ ਕੋਲ ਹੈ, ਜਿਹੜਾ ਸਾਨੂੰ ਰੱਬ ਤੱਕ ਪਹੁੰਚਣ ਦਾ ਰਾਹ ਦੱਸ ਰਿਹਾ। ਸ਼ਬਦ ਹੀ ਨੇ ਪਿਆਰ ਵਾਲਿਓ। ਗੁਰੂ ਪਾਤਸ਼ਾਹ ਜੀ ਨੇ ਆਪ ਹੀ ਸਾਰੀ ਬਾਣੀ ਉਚਾਰਨ ਕੀਤੀ ਹੈ, ਆਪ ਲਿਖਵਾਈ ਕੋਲ ਬੈਠ ਕੇ। ਤੇ ਲਿਖਵਾਈ ਹੀ ਨਹੀਂ, ਚੈੱਕ ਵੀ ਕਰਦੇ ਹੁੰਦੇ ਸੀ ਪਾਤਸ਼ਾਹ ਜੀ। ਲਿਖਵਾ ਲੈਣੀ, ਆਪਾਂ ਪੜ੍ਹਦੇ ਨਾ ਕਈ ਵਾਰ ਸੁੱਧ ਆਂਦਾ ਲਿਖਿਆ ਲਾਸਟ ਦੇ ਵਿੱਚ, ਹੁਕਮਨਾਮਿਆਂ ਦੇ ਵਿੱਚ ਵੀ ਆਂਦਾ ਹੈ। ਉਹ ਇਸੇ ਗੱਲ ਦਾ ਪ੍ਰਤੀਕ ਹੈ, ਜਦੋਂ ਪਾਤਸ਼ਾਹ ਜੀ ਬਾਣੀ ਲਿਖਵਾਉਂਦੇ ਸੀ, ਫਿਰ ਬਾਅਦ ਦੇ ਵਿੱਚ ਸਤਿਗੁਰਾਂ ਨੇ ਚੈੱਕ ਵੀ ਕਰਨੀ ਆਪ। ਜਦੋਂ ਸਭ ਕੁਝ ਸਹੀ ਹੁੰਦਾ ਸੀ, ਪਾਤਸ਼ਾਹ ਜੀ ਨੇ ਸੁੱਧ ਅੱਗੇ ਲਿਖ ਦੇਣਾ। ਕਈ ਥਾਵਾਂ ਤੇ ਆਏਗਾ, ਤੁਸੀਂ ਜਦੋਂ ਗੁਰਬਾਣੀ ਪੜ੍ਹੋਗੇ। ਧੰਨ ਗੁਰੂ ਪਾਤਸ਼ਾਹ ਜੀ ਨੇ ਆਪਣੇ ਆਪ ਆਪਣੀ ਹਜ਼ੂਰੀ ਦੇ ਅੰਦਰ ਸਾਰਾ ਇਹ ਕਾਰਜ ਕਰਾਇਆ ਗੁਰਬਾਣੀ ਲਿਖਣ ਦਾ। ਅਸੀਂ ਕਿੰਨੇ ਵਡਭਾਗੇ ਹਾਂ, ਸਤਿਗੁਰਾਂ ਦੀ ਉਚਾਰੀ ਹੋਈ, ਲਿਖਵਾਈ ਹੋਈ, ਉਹਨਾਂ ਦੇ ਹੱਥਾਂ ਦੇ ਨਾਲ ਚੈੱਕ ਕੀਤੀ ਹੋਈ ਇੱਕ ਇੱਕ ਅੱਖਰ ਆਪਾਂ ਪੜ੍ਹਦੇ ਹਾਂ। ਪਰ ਪਾਤਸ਼ਾਹ ਜੀ ਕਹਿੰਦੇ, ਪੜ੍ਹਨਾ ਹੀ ਬਹੁਤ ਨਹੀਂ, ਜ਼ਿੰਦਗੀ ਦੇ ਵਿੱਚ ਧਾਰਨ ਵੀ ਕਰ, ਤਾਂ ਹੀ ਉਹ ਰੱਬ, ਉਹ ਬੇਪਰਵਾਹ ਤੈਨੂੰ ਮਿਲਣਾ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਭੈ ਬਿਨ ਨਿਰਭਉ ਕਿਉ ਥੀਐ, ਗੁਰਮੁਖ ਸ਼ਬਦ ਸਮਾਏ। ਉਹ ਸ਼ਬਦ ਦੇ ਵਿੱਚ ਸਮਾਇਆ ਹੋਇਆ ਹੈ। ਜਿਉਂ ਜਿਉਂ ਤੂੰ ਯਾਦ ਕਰੇਗਾ, ਉਹ ਰੱਬ ਪਰਮਾਤਮਾ ਤੇਰੇ ਨੇੜੇ ਆਏਗਾ। ਫਿਰ ਠਹਿਰਾਓ ਦੇ ਕੇ ਕਹਿੰਦੇ ਨੇ, ਕੇਤਾ ਆਖਣ ਆਖੀਐ, ਆਖਣ ਤੋਟ ਨਾ ਹੋਏ। ਕਿੰਨੇ ਕੁ ਗੁਣ ਮੈਂ ਉਹਦੇ ਆਖਾਂ? ਰੱਬ ਗੁਣਾਂ ਦਾ ਸਾਗਰ ਹੈ, ਗੁਣਾਂ ਦੇ ਨਾਲ ਭਰਿਆ ਪਿਆ ਹੈ। ਜਿੰਨਾ ਮਰਜ਼ੀ ਮੈਂ ਆਖੀ ਜਾਵਾਂ, ਉਹਦੀਆਂ ਵਡਿਆਈਆਂ ਦੇ ਵਿੱਚ ਤੋਟ ਕੋਈ ਨਹੀਂ ਆਉਣ ਲੱਗੀ। ਉਹਦੇ ਵਡਿਆਈਆਂ ਦੇ ਭੰਡਾਰੇ, ਚੰਗਿਆਈਆਂ ਦੇ ਭੰਡਾਰੇ ਜਿਹੜੇ ਨੇ ਭਰਪੂਰ ਨੇ। ਮੰਗਣ ਵਾਲੇ ਕੇਤੜੇ, ਦਾਤਾ ਏਕੋ ਸੋਏ। ਮੰਗਣ ਵਾਲੇ ਬੜੇ ਨੇ ਸੰਸਾਰ ਦੇ ਵਿੱਚ, ਤਕਰੀਬਨ ਸਾਰਾ ਹੀ ਸੰਸਾਰ ਮੰਗ ਰਿਹਾ। ਸਾਰਾ ਸੰਸਾਰ ਮੰਗਤਾ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਮੰਗਣ ਵਾਲੇ ਕੇਤੜੇ, ਮੰਗਣ ਵਾਲੇ ਸਾਰੇ ਨੇ, ਪਰ ਦੇਣ ਵਾਲਾ ਇੱਕੋ ਹੈ, ਦਾਤਾ ਏਕੋ ਸੋਏ। ਸਾਰਿਆਂ ਨੂੰ ਦਾਤਾਂ ਦੇਣ ਵਾਲਾ ਇੱਕੋ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹਦੇ ਭੰਡਾਰਿਆਂ ਦੇ ਵਿੱਚ ਤੋਟ ਹੀ ਨਹੀਂ ਆਉਂਦੀ।
ਵੱਡੇ ਵੱਡੇ ਰਾਜੇ ਮਹਾਰਾਜਿਆਂ ਦੇ ਭੰਡਾਰੇ ਖਾਲੀ ਹੋ ਜਾਂਦੇ ਨੇ, ਖਜ਼ਾਨੇ ਖਾਲੀ ਹੋ ਜਾਂਦੇ ਨੇ, ਪਰ ਇੱਕ ਰੱਬ ਹੀ ਹੈ, ਦਿੰਦਾ ਦੇ, ਲੈਂਦੇ ਥਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੇ। ਜਿਹਦੀਆਂ ਦਾਤਾਂ ਜੁਗਾਂ ਜੁਗੰਤਰਾਂ ਤੋਂ ਅਸੀਂ ਖਾ ਰਹੇ ਹਾਂ, ਭੋਗ ਰਹੇ ਹਾਂ, ਪਰ ਉਹਦੇ ਭੰਡਾਰੇ ਫੇਰ ਵੀ ਭਰੇ ਪਏ ਨੇ। ਫਿਰ ਬਾਦਸ਼ਾਹ ਜੀ ਕਹਿੰਦੇ ਨੇ, ਜਿਸ ਕੇ ਜੀਅ ਪ੍ਰਾਣ ਹੈ, ਮਨ ਵਸੀਐ ਸੁਖ ਹੋਏ। ਉਹ ਰੱਬ ਦੇ ਪਰਮਾਤਮਾ ਦੇ ਹੱਥ ਦੇ ਵਿੱਚ ਹੀ ਸਾਡੇ ਪ੍ਰਾਣ ਨੇ ਪਿਆਰ ਵਾਲਿਓ। ਸਾਡੀ ਜ਼ਿੰਦਗੀ ਕਿੱਥੇ ਹੈ? ਉਸ ਰੱਬ ਦੇ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਤੇ ਅਸੀਂ ਵਡਭਾਗੇ ਆ, ਉਹਨੇ ਸਾਨੂੰ ਇਹ ਕੀਮਤੀ ਜ਼ਿੰਦਗੀ ਦਿੱਤੀ ਹੈ। ਕੀਮਤੀਆਂ ਸਵਾਸਾਂ ਸਾਡੀਆਂ ਚੱਲ ਰਹੀਆਂ ਨੇ। ਹੁਣੀ ਸ਼ਬਦ ਆਪਾਂ ਨੇ ਸਰਵਣ ਕੀਤਾ ਸੀ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਫਿਰ ਕਿਉਂ ਇੱਕ ਦਮ ਵੀ, ਇੱਕ ਸਵਾਸ ਵੀ ਸਾਡਾ ਬਿਰਥਾ ਚਲਾ ਜਾਏ? ਕਿਉਂ ਨਾ ਸਵਾਸ ਸਵਾਸ ਉਸ ਰੱਬ ਨੂੰ, ਪਰਮਾਤਮਾ ਨੂੰ ਜਪੀਏ। ਇੱਥੇ ਵੀ ਬਾਦਸ਼ਾਹ ਜੀ ਕਹਿੰਦੇ ਨੇ, ਜਿਸ ਕੇ ਜੀਅ ਪ੍ਰਾਣ ਹੈ, ਮਨ ਵਸੀਐ ਸੁਖ ਹੋਏ। ਉਹ ਰੱਬ ਦੇ ਹੱਥ ਦੇ ਵਿੱਚ ਸਾਡੀ ਜ਼ਿੰਦਗੀ ਹੈ, ਅਸੀਂ ਉਹਦੀ ਦਿੱਤੀ ਹੋਈ ਜ਼ਿੰਦਗੀ ਨੂੰ ਭੋਗ ਰਹੇ ਹਾਂ। ਫਿਰ ਕਿਉਂ ਨਾ ਉਸੇ ਰੱਬ ਨੂੰ, ਪਰਮਾਤਮਾ ਨੂੰ ਜਪੀਏ, ਜਿਹਦੇ ਹੱਥ ਦੇ ਵਿੱਚ ਸਾਡੀ ਜ਼ਿੰਦਗੀ ਦੀ ਚਾਬੀ ਹੈ। ਉਹਨੂੰ ਧਿਆਈਏ, ਫਿਰ ਕਹਿੰਦੇ ਨੇ ਸਦਾ ਸੁਖ ਹੀ ਹੋਣਗੇ, ਦੁੱਖ ਦੀ ਥਾਂ ਹੀ ਕੋਈ ਨਹੀਂ ਹੋਣੀ। ਜਗ ਸੁਪਨਾ ਬਾਜੀ ਬਣੀ, ਖਿਨ ਮੈਂ ਖੇਲ ਖਿਲਾਏ। ਸਾਰਾ ਸੰਸਾਰ ਜਿਹੜਾ ਇਹ ਸੁਪਨੇ ਦੀ ਤਰ੍ਹਾਂ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਲੋਕ ਆਪਾਂ ਪੜ੍ਹਦੇ ਹਾਂ, ਸਾਰੇ ਸੰਸਾਰ ਦੀ ਕਹਾਣੀ ਉਹਨਾਂ ਨੇ ਬਿਆਨ ਕਰ ਦਿੱਤੀ ਨੌਵੇਂ ਮਹਿਲੇ ਦੇ ਵਿੱਚ, ਸਾਰੀ ਕਹਾਣੀ ਬਿਆਨ ਕਰ ਦਿੱਤੀ। ਇਹ ਸਾਰਾ ਜਿਹੜਾ ਸੰਸਾਰ ਹੈ ਸੁਪਨਾ ਹੈ, ਸਾਰਾ ਸੰਸਾਰ ਇੱਕ ਸੁਪਨੇ ਦੀ ਤਰ੍ਹਾਂ ਹੈ। ਕਹਿੰਦੇ ਨੇ ਬਾਜੀ ਬਣੀ, ਇਹਦੇ ਵਿੱਚ ਇੱਕ ਖੇਲ ਚੱਲ ਰਿਹਾ ਹੈ, ਬਾਜੀ ਚੱਲ ਰਹੀ ਹੈ ਤੇ ਸਾਰੇ ਇਸ ਖੇਲ ਨੂੰ ਖੇਲ ਰਹੇ ਨੇ ਤੇ ਉਹ ਰੱਬ ਪ੍ਰਮਾਤਮਾ ਖਿਡਾ ਰਿਹਾ ਹੈ। ਰੱਬ ਪ੍ਰਮਾਤਮਾ ਖਿਡਾ ਰਿਹਾ ਹੈ, ਪਰ ਉਹ ਵਡਭਾਗੇ ਨੇ ਜਿਹੜੇ ਇਸ ਬਾਜੀ ਨੂੰ ਜਿੱਤ ਕੇ ਚਲੇ ਜਾਂਦੇ ਨੇ। ਵਡਭਾਗੇ ਨੇ ਜਿਹੜੇ ਇਸ ਖੇਡ ਨੂੰ ਜਿੱਤ ਕੇ ਜਾਂਦੇ ਨੇ, ਨਹੀਂ ਤੇ ਹਾਰ ਕੇ ਤੇ ਸਾਰੇ ਜਾ ਰਹੇ ਨੇ, ਹਾਰ ਕੇ ਸਾਰੇ ਜਾ ਰਹੇ ਨੇ। ਚਲੇ ਜੁਆਰੀ ਦੋਏ ਹੱਥ ਝਾੜ, ਜਿਵੇਂ ਜੁਆਰੀ ਦੋਵੇਂ ਹੱਥ ਝਾੜ ਕੇ ਸਭ ਕੁਝ ਲੁਟਾ ਕੇ ਜੂਏ ਦੇ ਵਿੱਚੋਂ ਚਲਾ ਜਾਂਦਾ ਹੈ, ਐਵੇਂ ਆਪਾਂ ਆਪਣੀ ਜ਼ਿੰਦਗੀ ਦੀਆਂ ਸਵਾਸਾਂ ਲੁਟਾ ਕੇ ਸੰਸਾਰ ਤੋਂ ਚਲੇ ਜਾਂਦੇ ਹਾਂ। ਪਰ ਪਾਤਸ਼ਾਹ ਜੀ ਕਹਿੰਦੇ ਨੇ ਉਹ ਵਡਭਾਗੇ ਨੇ। ਸੰਜੋਗੀ ਮਿਲ ਏਕ ਸੇ, ਵਿਜੋਗੀ ਉਠ ਜਾਏ। ਚੰਗੇ ਸੰਜੋਗ ਪੈਦਾ ਹੋ ਗਏ ਤੇ ਰੱਬ ਦੇ ਨਾਲ ਤੇਰਾ ਮਿਲਾਪ ਹੋ ਜਾਏਗਾ। ਸੰਜੋਗਾਂ ਦੇ ਨਾਲ ਅਸੀਂ ਰੱਬ ਨੂੰ, ਪਰਮਾਤਮਾ ਨੂੰ ਮਿਲਦੇ ਹਾਂ। ਤੇ ਸੰਜੋਗ ਕਦੋਂ ਪੈਦਾ ਹੋਣਗੇ? ਜਦੋਂ ਆਪਾਂ ਅਰਦਾਸ ਕਰਾਂਗੇ, ਪਾਤਸ਼ਾਹ ਜੀ ਕਿਰਪਾ ਕਰ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੇਠ। ਸਾਨੂੰ ਵਿਛੜਿਆਂ ਨੂੰ ਆਪਣੇ ਨਾਲ ਮੇਲ। ਅਸੀਂ ਤੇਰੇ ਤੋਂ ਵਿਛੜ ਕੇ ਆਏ ਹਾਂ, ਪਾਤਸ਼ਾਹ ਜੀ ਕਿਰਪਾ ਕਰ।
ਤਾਂ ਇਹ ਸੰਜੋਗ ਪੈਦਾ ਹੋਣਗੇ। ਨਹੀਂ ਤੇ ਪਾਤਸ਼ਾਹ ਜੀ ਕਹਿੰਦੇ ਨੇ, ਵਿਜੋਗੀ ਉਠ ਜਾਏ, ਵਿਜੋਗ ਦੇ ਕਾਰਨ ਤੇ ਆਪਾਂ ਵਿਛੜੇ ਹੀ ਹਾਂ। ਮਾੜਿਆਂ ਕਰਮਾਂ ਕਰਕੇ ਰੱਬ ਤੋਂ, ਪਰਮਾਤਮਾ ਤੋਂ ਵਿਛੜ ਕੇ ਆ ਗਏ ਆ। ਹੁਣ ਇਸ ਜ਼ਿੰਦਗੀ ਦਾ ਇੱਕੋ ਮਕਸਦ ਹੈ, ਭਈ ਪ੍ਰਾਪਤ ਮਾਨੁਖ ਦੇਹੁ ਵਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਸ ਵਿਛੋੜੇ ਨੂੰ ਮਿਲਾਪ ਦੇ ਵਿੱਚ ਕਿਸ ਤਰ੍ਹਾਂ ਬਦਲਿਆ ਜਾਏ, ਕਿਵੇਂ ਦੁਬਾਰੇ ਸਾਡਾ ਮਿਲਾਪ ਉਸ ਰੱਬ ਦੇ ਨਾਲ ਹੋ ਜਾਵੇ, ਕਿਵੇਂ ਇਹ ਸੰਜੋਗ ਬਣ ਜਾਵੇ। ਪਾਤਸ਼ਾਹ ਜੀ ਕਹਿੰਦੇ ਨੇ, ਜੋ ਤਿਸ ਭਾਣਾ ਸੋ ਥੀਐ, ਅਵਰ ਨ ਕਰਣਾ ਜਾਏ। ਜਿਵੇਂ ਦਾ ਵੀ ਭਾਣਾ ਉਸ ਰੱਬ ਨੂੰ, ਪਰਮਾਤਮਾ ਨੂੰ ਚੰਗਾ ਲੱਗੇਗਾ, ਉਵੇਂ ਸੰਸਾਰ ਦੇ ਵਿੱਚ ਵਰਤਣਾ ਹੈ। ਕਿਸੇ ਦੇ ਕੀਤਿਆਂ ਸੰਸਾਰ ਦੇ ਵਿੱਚ ਕੁਝ ਨਹੀਂ ਹੋਣ ਲੱਗਾ। ਕਿਸੇ ਵਿੱਚ ਇੰਨੀ ਤਾਕਤ ਹੈ ਹੀ ਨਹੀਂ ਕੋਈ ਕੁਝ ਕਰ ਸਕੇ ਸੰਸਾਰ ਦੇ ਵਿੱਚ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਗੁਰਮੁਖ ਵਸਤ ਵਿਸਾਹੀਐ, ਸਚ ਵਖਰ ਸਚ ਰਾਸ। ਦੁਨੀਆ ਦੇ ਵਿੱਚ ਬਹੁਤ ਲੋਕ ਵਪਾਰ ਕਰਦੇ ਨੇ। ਵਿਸਾਹੀਐ ਦਾ ਅਰਥ ਹੈ ਵਪਾਰ ਕਰਨਾ। ਕੋਈ ਕਿਸੇ ਚੀਜ਼ ਦਾ ਵਪਾਰ ਕਰ ਰਿਹਾ, ਕੋਈ ਕਿਸੇ ਚੀਜ਼ ਦਾ ਵਪਾਰ ਕਰ ਰਿਹਾ। ਕਿਨਹੀ ਵਣਜਿਓ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਅਨੇਕ ਤਰ੍ਹਾਂ ਦੇ ਵਪਾਰ ਸੰਸਾਰ ਦੇ ਵਿੱਚ ਲੋਕ ਕਰਦੇ ਨੇ, ਪਰ ਪਾਤਸ਼ਾਹ ਜੀ ਕਹਿੰਦੇ ਨੇ, ਨਾਮ ਦਾ ਵਪਾਰ ਵੀ ਕਦੇ ਕੀਤਾ ਹੈ? ਨਾਮ ਦਾ ਵਪਾਰ, ਉਹਦੇ ਤੋਂ ਤੈਨੂੰ ਪੈਸੇ ਨਹੀਂ ਮਿਲਣੇ, ਉਹਦੇ ਤੋਂ ਤੈਨੂੰ ਉਹ ਧਨ ਮਿਲਣਾ ਹੈ ਜਿਹੜਾ ਇੱਥੇ ਵੀ ਤੇਰਾ ਸਹਾਈ ਹੋਣਾ ਤੇ ਅੱਗੇ ਪਰਲੋਕ ਦੇ ਵਿੱਚ ਵੀ ਉਹਨੇ ਤੇਰਾ ਪਰਲੋਕ ਸੁਹੇਲਾ ਕਰ ਦੇਣਾ ਹੈ। ਦੁਨਿਆਵੀ ਵਪਾਰ ਕਰਾਂਗੇ ਕਾਂਸੀ ਤਾਂਬੇ ਦਾ ਜਾਂ ਕਿਸੇ ਵੀ ਚੀਜ਼ ਦਾ, ਵਸਤੂ ਦਾ, ਉਹਦੇ ਤੋਂ ਸਾਨੂੰ ਪ੍ਰੋਫਿਟ ਮਿਲਦਾ ਹੈ, ਸਾਡੇ ਪੈਸੇ ਦੇ ਵਿੱਚ, ਦੁਨਿਆਵੀ ਮਾਇਆ ਦੇ ਵਿੱਚ ਵਾਧਾ ਹੁੰਦਾ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਉਹ ਵਪਾਰ ਜਿਹੜਾ ਨਾਮ ਦਾ ਵਪਾਰ ਹੈ, ਉਹਦੇ ਨਾਲ ਤੇਰਾ ਇਹ ਲੋਕ ਵੀ ਸੁਖੀਆ ਹੋਣਾ ਹੈ ਤੇ ਪਰਲੋਕ ਵੀ ਸੁਹੇਲਾ ਹੋਣਾ ਹੈ। ਇਹੀ ਗੱਲ ਇੱਥੇ ਪਾਤਸ਼ਾਹ ਜੀ ਕਰਦੇ ਨੇ, ਗੁਰਮੁਖ ਵਸਤ ਵਿਸਾਹੀਐ, ਉਸ ਵਸਤ ਦਾ ਵਪਾਰ ਕਰ, ਸੱਚ ਵਖਰ ਸੱਚ ਰਾਸ, ਜਿਹੜੀ ਸੱਚ ਹੈ, ਜਿਹਨੇ ਤੇਰੀ ਜ਼ਿੰਦਗੀ ਨੂੰ ਆਨੰਦ ਦੇ ਨਾਲ ਭਰ ਦੇਣਾ ਹੈ। ਜਿਨੀ ਸੱਚ ਵਣਜਿਆ ਗੁਰ ਪੂਰੇ ਸਾਬਾਸ, ਜਿਨ੍ਹਾਂ ਨੇ ਸੱਚੇ ਦੇ ਨਾਮ ਦਾ ਵਪਾਰ ਕੀਤਾ, ਉਹ ਰੱਬ ਦੀ ਦਰਗਾਹ 'ਚ ਫਿਰ ਪ੍ਰਵਾਨ ਹੋ ਗਏ ਨੇ, ਉਹਨਾਂ ਨੂੰ ਥਾਂ ਉੱਥੇ ਮਿਲ ਗਈ ਹੈ। ਕਹਿੰਦੇ ਨੇ ਗੁਰ ਪੂਰੇ ਸ਼ਾਬਾਸ਼, ਫਿਰ ਗੁਰੂ ਵੀ ਉਹਨਾਂ ਨੂੰ ਥਾਪੀ ਦਿੰਦਾ ਹੈ। ਗੁਰੂ ਦੀ ਹਜ਼ੂਰੀ 'ਚ ਉਹਨਾਂ ਨੂੰ ਵਡਿਆਈ ਮਿਲਦੀ ਹੈ, ਸ਼ਾਬਾਸ਼ੀ ਮਿਲਦੀ ਹੈ। ਨਾਨਕ ਵਸਤ ਪਛਾਣਸੀ, ਸਚ ਸੌਦਾ ਜਿਸ ਪਾਸ। ਐ ਭਾਈ, ਹੁਣ ਤੂੰ ਵਸਤੂ ਦੀ ਪਛਾਣ ਕਰਨੀ ਹੈ ਕਿ ਕਿਹੜੀ ਤੈਨੂੰ ਫਾਇਦਾ ਦੇਣ ਵਾਲੀ ਹੈ, ਕਿਹੜੀ ਤੈਨੂੰ ਘਾਟਾ ਦੇਣ ਵਾਲੀ ਹੈ। ਦੁਨਿਆਵੀ ਪਦਾਰਥਾਂ ਦੇ ਵਿੱਚ ਰੁੱਝ ਕੇ ਆਪਾਂ ਘਾਟਾ ਹੀ ਖਾ ਰਹੇ ਹਾਂ। ਕਿਸ ਚੀਜ਼ ਦਾ ਘਾਟਾ? ਪੈਸੇ ਦਾ ਘਾਟਾ ਨਹੀਂ, ਸੁੱਖਾਂ ਦਾ ਘਾਟਾ ਨਹੀਂ, ਸਾਡੀ ਜ਼ਿੰਦਗੀ ਦੇ ਸਵਾਸਾਂ ਦਾ ਘਾਟਾ ਹੈ। ਬਹੁਤ ਗਹਿਰਾਈ ਦੀਆਂ ਗੱਲਾਂ ਗੁਰਬਾਣੀ ਕਰਦੀ ਹੈ, ਜਿੰਨਾ ਡੂੰਘੇ ਜਾਓਗੇ ਓਨਾ ਕੁਝ ਨਾ ਕੁਝ ਲੈ ਕੇ ਨਿਕਲੋਗੇ।
ਦੁਨਿਆਵੀ ਪੈਸੇ ਦਾ ਘਾਟਾ ਨਹੀਂ, ਦੁਨਿਆਵੀ ਸੁੱਖਾਂ ਦਾ ਘਾਟਾ ਨਹੀਂ। ਪਾਤਸ਼ਾਹ ਜੀ ਕਹਿੰਦੇ ਨੇ ਜ਼ਿੰਦਗੀ ਦੀਆਂ ਸਵਾਸਾਂ ਦਾ ਘਾਟਾ ਤੈਨੂੰ ਪਵੇਗਾ ਜੇ ਸੰਸਾਰ ਦੀਆਂ ਇਹਨਾਂ ਵਸਤੂਆਂ ਦੇ ਵਿੱਚ ਡੁੱਬ ਕੇ ਰਹਿ ਗਿਆ। ਪਰ ਪਾਤਸ਼ਾਹ ਜੀ ਆਖਰ ਦੇ ਵਿੱਚ ਇਹੀ ਕਹਿੰਦੇ ਨੇ, ਭਾਈ ਨਾਨਕ ਵਸਤ ਪਛਾਣਸੀ ਸੱਚ ਸੌਦਾ ਜਿਸ ਪਾਸ। ਤੂੰ ਚੰਗੀ ਵਸਤ ਦੀ ਪਛਾਣ ਕਰ, ਉਹਦੇ ਕੋਲ ਜਾ ਜਿਹਦੇ ਕੋਲ ਸੱਚਾ ਸੌਦਾ ਹੈ। ਉਹ ਕਿਹਦੇ ਕੋਲ ਹੈ? ਗੁਰੂ ਕੋਲ ਹੈ। ਉੱਥੋਂ ਤੈਨੂੰ ਮਿਲਣਾ ਹੈ ਸੱਚ ਦਾ ਵਪਾਰ ਕਿਵੇਂ ਕਰਨਾ ਹੈ, ਉਹ ਗੁਰੂ ਤੈਨੂੰ ਸਿਖਾਏਗਾ ਕਿਵੇਂ ਨਾਮ ਦਾ ਵਪਾਰ ਕਰਨਾ ਹੈ, ਕਿਵੇਂ ਸੱਚ ਦੇ ਨਾਲ ਜੁੜਨਾ ਹੈ। ਗੁਰੂ ਦੇ ਕੋਲ ਹੀ ਸਾਰਾ ਕੁਝ ਹੈ। ਬਹੁਤ ਸੋਹਣਾ ਪਾਤਸ਼ਾਹ ਜੀ ਨੇ ਅੱਜ ਦੇ ਸ਼ਬਦ ਦੇ ਰਾਹੀਂ ਸਮਝਾਇਆ ਹੈ। ਜੁੜੀਏ, ਅਰਦਾਸ ਕਰੀਏ, ਪਾਤਸ਼ਾਹ ਜੀ ਚੰਗੇ ਸੰਜੋਗ ਸਾਡੀ ਜ਼ਿੰਦਗੀ 'ਚ ਪੈਦਾ ਹੋ ਜਾਣ, ਸਾਨੂੰ ਵਿਛੜਿਆਂ ਨੂੰ ਤੇਰੇ ਨਾਲ ਦੁਬਾਰੇ ਮਿਲਾਪ ਦਾ ਮੌਕਾ ਮਿਲ ਜੇ, ਅਸੀਂ ਵਿਛੜ ਕੇ ਆਏ ਹਾਂ। ਤੇ ਕਿਰਪਾ ਕਰੀਂ ਪਾਤਸ਼ਾਹ ਜੀ, ਦੁਨਿਆਵੀ ਪਦਾਰਥਾਂ ਦੇ ਵਿੱਚ ਜਿੱਥੇ ਸਾਡਾ ਮਨ ਰੁੱਝਿਆ ਰਹਿੰਦਾ, ਉੱਥੇ ਤੇਰੇ ਨਾਮ ਦੇ ਵਿੱਚ, ਬੰਦਗੀ ਦੇ ਵਿੱਚ ਵੀ ਇਹ ਮਨ ਲੱਗ ਜਾਵੇ, ਸਾਡੀਆਂ ਸਵਾਸਾਂ ਜਿਹੜੀਆਂ ਨੇ ਇਹ ਪ੍ਰਵਾਨ ਹੋ ਜਾਣ। ਅਸੀਂ ਵੀ ਤੇਰੀ ਦਰਗਾਹ 'ਚ ਆਈਏ, ਤੂੰ ਸਾਨੂੰ ਗੋਦ 'ਚ ਬਿਠਾਏ, ਸਾਨੂੰ ਥਾਂ ਦੇਵੇ ਆਪਣੇ ਚਰਨਾਂ ਦੇ ਵਿੱਚ। ਪਾਤਸ਼ਾਹ ਜੀ ਇਹੋ ਜਿਹੀ ਕਿਰਪਾ ਕਰੀਂ। ਬਹੁਤ ਸੋਹਣਾ ਸਤਿਗੁਰੂ ਜੀ ਸਾਡੀ ਜ਼ਿੰਦਗੀ ਦੇ ਉਦਾਹਰਨਾਂ ਦੇ ਨਾਲ ਹੀ ਸ੍ਰੀ ਰਾਗ ਦੇ ਵਿੱਚ ਸਮਝਾ ਰਹੇ ਨੇ। ਹੌਲੀ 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 ਜਿਉਂ ਜਿਉਂ ਅੱਗੇ ਵਧਾਂਗੇ, ਬਹੁਤ ਕੁਝ ਗੁਰਬਾਣੀ ਨੇ ਸਾਨੂੰ ਸਮਝਾ ਦੇਣਾ ਹੈ, ਸਿਖਾ ਦੇਣਾ ਹੈ। ਜਿਹੜੇ ਧਾਰਨ ਕਰਨਗੇ ਉਹਨਾਂ ਦੇ ਬੇੜੇ ਪਾਰ ਹੋ ਜਾਣੇ ਨੇ। ਜਿਨ੍ਹਾਂ ਨੇ ਝੋਲੀ ਇੱਥੇ ਹੀ ਝਾੜ ਦਿੱਤੀ, ਉਹ ਫਿਰ ਉਵੇਂ ਹੀ ਰਹਿਣਗੇ ਜਿਵੇਂ ਹੈ ਨੇ। ਪਿਆਰ ਵਾਲੇ, ਕੁਝ ਨਾ ਕੁਝ ਝੋਲੀ ਦੇ ਵਿੱਚ ਪਾ ਕੇ ਲੈ ਕੇ ਜਾਈਏ। ਜੋ ਮਿਲਦਾ ਹੈ ਝੋਲੀ ਨੂੰ ਸਾਂਭ ਲਈਏ, ਗੁਰੂ ਨੇ ਕਿਰਪਾ ਕਰ ਦੇਣੀ ਹੈ, ਤਾਂ ਹੀ ਹੋਣਗੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।